ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰਜ, ਕਿਸੇ ਨੂੰ ਵੀ ਜੇ ਤੁਸੀਂ ਰੋਕਿਆ, ਅਸੀਂ ਉਦੋਂ ਪਿੱਛੇ ਨਹੀਂ ਹਟਾਂਗੇ। ਆਪਾਂ ਸੀਟਾਂ ਜਿੱਤਣੀਆਂ ਏ, ਆਪਾਂ ਫੇਰ ਅਕਾਲੀਆਂ ਨਾਲ ਸਮਝੌਤਾ ਕਰ ਲਓ। ਇਹ ਉਹੀ ਅਕਾਲੀ ਦਲ ਆ, ਇਹ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ। ਤੇ ਅੱਜ ਜੋ ਤੁਸੀਂ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ, ਤੁਸੀਂ ਤਾਂ ਪੰਜਾਬ ਨੂੰ ਵੰਡਤਾ ਪਹਿਲਾਂ ਹੀ, ਤੁਸੀਂ ਤਾਂ ਪੰਜਾਬ ਤੇ ਬੈਰੀਗੇਡ ਲਾਤੇ, ਇੰਨੇ ਬੈਰੀਗੇਡ ਤਾਂ ਪਾਕਿਸਤਾਨ ਨਹੀਂ ਲੱਗੇ ਹੋਏ ਜਿਹੜੇ ਤੁਸੀਂ ਪੰਜਾਬ ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ। ਪਹਿਲੀ ਗੱਲ ਮੈਂ ਅੱਜ ਕਰੂੰਗਾ ਕਿਸਾਨਾਂ ਦੀ। ਸਰਕਾਰ ਕੋਈ ਵੀ ਹੋਵੇ, ਜਦੋਂ ਸਰਕਾਰ, ਮੈਂ ਪਾਰਲੀਮੈਂਟ ਦੇ ਵਿੱਚ ਪਹਿਲਾਂ ਇਹੀ ਗੱਲ 17/10/2020 ਨੂੰ ਮੈਂ ਇਹ ਗੱਲ ਕਹੀ ਸੀ ਕੋਵਿਡ ਤੋਂ ਵਿੱਚ ਦੌਰਾਨ ਵੀ ਕਿਸਾਨਾਂ ਦਾ ਗਲਾ ਨਾ ਘੁੱਟੋ, ਮਜ਼ਦੂਰਾਂ ਦਾ ਗਲਾ ਨਾ ਘੁੱਟੋ, ਫਿਰ ਸੜਕਾਂ ਤੇ ਆਉਣਗੇ, ਤੁਹਾਨੂੰ ਔਖਾ ਹੋਊਗਾ। ਉਸ ਵੇਲੇ ਮੇਰੀ ਗੱਲ ਨਹੀਂ ਮੰਨੀ ਤੇ ਕਿਸਾਨ ਇੱਕ ਸਾਲ ਤੋਂ ਸਵਾ ਸਾਲ ਕਿਸਾਨ, ਮਜ਼ਦੂਰ, ਮਨਰੇਗਾ ਵਾਲੇ, ਦਿਹਾੜੀਆਂ ਵਾਲੇ ਹਰ ਜਾ ਕੇ ਉੱਥੇ ਬਹਿ ਗਿਆ। ਤੇ ਫਿਰ ਕੀ ਹੋਇਆ? ਫਿਰ ਉਦੋਂ ਮੋਦੀ ਜੀ ਨੇ ਇਹ ਗੱਲ ਕਹੀ ਸੀ, ਮੈਂ ਹੁਣ ਜਦੋਂ ਪਾਰਲੀਮੈਂਟ 'ਚ 4 ਦਿਨ ਪਹਿਲਾਂ ਬੋਲਿਆ ਵੀ ਕਿਸਾਨ ਫੇਰ 13 ਤਰੀਕ ਨੂੰ ਆ ਰਹੇ ਆ, ਮੋਦੀ ਜੀ ਤੁਸੀਂ ਉਦੋਂ ਕਿਹਾ ਸੀ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਵੀ ਬਿੱਲ ਬਣਾਉਣ ਵੇਲੇ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਜਦੋਂ ਅਗਲੀ ਵਾਰ ਬਿੱਲ ਬਣਾਉਂਗਾ ਤਾਂ ਉਹ ਮੇਰੀ ਤਪੱਸਿਆ ਉਦੋਂ ਪੂਰੀ ਹੋਊਗੀ। ਪਰ 24 ਵੀ ਨਹੀਂ ਗਈ। ਕਿਸਾਨ ਆ ਹੁਣ ਬਜਟ ਕੱਲ ਸੈਸ਼ਨ ਖਤਮ ਹੋਇਆ, ਇਨ ਟਰਮ ਅਸੀਂ ਵਾਪਸ ਆਏ ਆ, ਇੱਕ ਵੀ ਕੋਈ ਗੱਲ ਕਿਸਾਨਾਂ ਦੀ ਨਹੀਂ ਕੀਤੀ। ਉਹਨਾਂ ਨੂੰ ਇਸ ਗੱਲ ਤੋਂ ਇਲਾਵਾ ਇਹ ਸੋਚ ਆ ਵੀ ਸਮਝੌਤੇ ਕਿਵੇਂ ਕਰੀਏ, ਵੀ ਛੱਡੋ ਕਿਸਾਨਾਂ ਨੂੰ, ਛੱਡੋ ਮਨਰੇਗਾ ਵਰਕਰ ਨੂੰ, ਛੱਡੋ ਮਜ਼ਦੂਰ ਨੂੰ, ਐਸਸੀ ਨੂੰ, ਗਰੀਬ ਨੂੰ, ਪੰਜਾਬ ਦੇ ਨੂੰ, ਆਪਾਂ ਸੀਟਾਂ ਜਿੱਤਣੀਆਂ ਏ, ਆਪਾਂ ਫੇਰ ਅਕਾਲੀਆਂ ਨਾਲ ਸਮਝੌਤਾ ਕਰ ਲਓ। ਇਹ ਉਹੀ ਅਕਾਲੀ ਦਲ ਆ, ਇਹ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ। ਕਿਹਨੇ ਬਣਵਾਇਆ ਸੀ ਬਿੱਲ? ਇਹੀ ਹਰਸਿਮਰਤ ਕੌਰ ਜਿਹੜੇ ਤੁਹਾਡੇ ਇੱਥੇ ਦੇ ਐਮਪੀ ਨੇ, ਇਹੀ ਹਰਸਿਮਰਤ ਕੌਰ ਨੇ ਉਦੋਂ ਕੈਬਨਿਟ 'ਚ ਬਹਿ ਕੇ ਇਹ ਕਿਸਾਨਾਂ ਦੇ ਵਿਰੁੱਧ 3 ਬਿੱਲ ਲਿਆਂਦੇ ਸੀ ਜਿਹੜੇ ਵਾਪਸ ਕੀਤੇ। ਅੱਜ ਜਦੋਂ ਕਿਸਾਨ ਫੇਰ ਚੱਲ ਪਏ, ਅੱਜ ਫੇਰ ਸਮਝੌਤਾ ਹੋਣ ਲੱਗ ਗਿਆ। ਦੱਸੋ ਹੁਣ ਕੀ ਬਦਲ ਗਿਆ ਜੀ? ਹੁਣ ਕਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਹੋ ਗਿਆ ਜੀ? ਜੇ ਕਿਸਾਨਾਂ ਦੀ ਕਿਹੜੀ ਇਨਕਮ ਡਬਲ ਹੋ ਗਈ ਜੀ? ਮੈਨੂੰ ਇਹ ਤਾਂ ਦੱਸੋ ਕਿਹੜੇ ਮਨਰੇਗਾ ਵਰਕਰਾਂ ਦਾ ਪੈਸਾ ਵੱਧ ਗਿਆ? ਕਿਹੜੇ ਕਿਹੜੇ ਮਜ਼ਦੂਰ ਨੇ, ਦਿਹਾੜੀ ਵਾਲੇ ਨੇ ਜਿਨ੍ਹਾਂ ਦਾ ਤੁਸੀਂ ਕਰਜ਼ਾ ਮਾਫ ਕਰਤਾ? ਕਿਹੜੀ ਤੁਸੀਂ ਮਜ਼ਦੂਰ ਨੂੰ ਜਾਂ ਪੈਨਸ਼ਨ ਲਾਤੀ? ਕੋਈ ਆਸ਼ਾ ਵਰਕਰ, ਕੋਈ ਮਨਰੇਗਾ ਦਾ, ਕੋਈ ਆਂਗਨਵਾੜੀ, ਕਿਸੇ ਦਾ ਪੈਸਾ ਤਾਂ ਵਧੀਆ ਦੱਸੋ। ਤੇ ਅੱਜ ਜੋ ਤੁਸੀਂ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ, ਤੁਸੀਂ ਤਾਂ ਪੰਜਾਬ ਨੂੰ ਵੰਡਤਾ ਪਹਿਲਾਂ ਹੀ, ਤੁਸੀਂ ਤਾਂ ਪੰਜਾਬ ਤੇ ਬੈਰੀਗੇਡ ਲਾਤੇ, ਇੰਨੇ ਬੈਰੀਗੇਡ ਤਾਂ ਪਾਕਿਸਤਾਨ ਨਹੀਂ ਲੱਗੇ ਹੋਏ ਜਿਹੜੇ ਤੁਸੀਂ ਪੰਜਾਬ ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ। ਕੀ ਗੱਲ? ਜਦੋਂ ਤੁਹਾਨੂੰ ਅੰਨ ਦੀ ਲੋੜ ਆ, ਜਦੋਂ ਤੁਹਾਨੂੰ ਫੌਜੀਆਂ ਦੀ ਲੋੜ ਆ ਦੇਸ਼ ਤੇ, ਉਦੋਂ ਤੁਹਾਨੂੰ ਪੰਜਾਬ ਯਾਦ ਆਉਂਦਾ। ਅੱਜ ਤੁਸੀਂ ਕਿਵੇਂ ਰੋਕਾਂ ਲਾਈਆਂ? ਇਹਦਾ ਮੈਸੇਜ ਕੀ ਆ ਜੀ? ਕਿਸਾਨ ਜੇ ਚਲੇ ਜਾਣਗੇ ਦਿੱਲੀ, ਪਹਿਲਾਂ ਵੀ ਤਾਂ ਬੈਠੇ ਹੀ ਰਹੇ, ਕੀ ਉਹਨਾਂ ਨੇ ਕਰਤਾ ਸੀ ਉਦੋਂ? ਅੱਜ ਤੁਸੀਂ ਇਸ ਤਰੀਕੇ ਨਾਲ ਟੋਹੇ, ਮਸ਼ੀਨਾਂ ਲੱਗੀਆਂ ਹੋਈਆਂ, ਫੌਜ ਲੱਗੀ ਆ, ਪੈਰਾਮਿਲਟਰੀ ਫੋਰਸਿਸ। ਮੈਂ ਆਇਆ ਕੱਲ ਲਿੰਕ ਕੇ, BSF, CRP, rapid force, ਕਿਹੜੀ ਫੋਰਸ ਆ ਜਿਹੜੀ ਨਹੀਂ ਲੱਗੀ ਹੋਈ ਜੀ? ਤੇ ਇਸ ਤਰੀਕੇ ਨਾਲ ਕਿਲਾਬੰਦੀ ਕਰ ਰਹੇ ਆ ਜਿਵੇਂ ਪੁਰਾਣੇ ਮੁਗਲ ਰਾਜ ਵੇਲੇ ਇਹ ਕੰਮ ਦੇਖੀਦਾ ਸੀ। ਮੈਂ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਜਿੰਨਾ ਤੁਸੀਂ ਇਹ ਚੀਜ਼ਾਂ ਕਰੋਗੇ, ਮੈਂ ਕਹਿੰਦਾ ਕਿਸਾਨ ਸੰਗਠਨ ਸਭ ਨੂੰ, ਯਾਰ ਕਿਸਾਨ ਤਾਂ ਸਭ ਦਾ ਏ ਸਾਡਾ, ਚਾਹੇ ਉਦੋਂ ਸਿਆਸੀ ਬੰਦਾ ਦਾ ਦਖਲ ਨਹੀਂ ਸੀ ਉਹਨਾਂ ਨੇ ਕਿਹਾ, ਪਰ ਅਸੀਂ ਇੱਕ ਸਾਲ ਲਗਾਤਾਰ ਜੰਤਰ ਮੰਤਰ ਐਮਪੀ ਬੈਠਾ ਰਿਹਾ ਮੈਂ ਇੱਕ ਸਾਲ। ਹੁਣ ਵੀ ਚਾਹੇ ਕੋਈ ਕਹੇ ਨਾ ਕੋਈ ਕਹੇ, ਪਰ ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰਜ, ਕਿਸੇ ਨੂੰ ਵੀ ਜੇ ਤੁਸੀਂ ਰੋਕਿਆ, ਅਸੀਂ ਉਦੋਂ ਪਿੱਛੇ ਨਹੀਂ ਹਟਾਂਗੇ। ਅਸੀਂ ਆਪ ਆਪਣੇ ਪਰਿਵਾਰਾਂ ਨਾਲ ਉੱਠ ਕੇ, ਪਾਰਟੀਆਂ ਤੋਂ ਉੱਤੋਂ ਉੱਠ ਕੇ, ਤੇ ਆਪਣੀ ਪਾਰਟੀਆਂ ਨੂੰ ਵੀ ਕਵਾਂਗੇ ਵੀ ਜੇ ਕਿਸਾਨ ਨੂੰ ਇਹ ਨਿੰਗਣ 'ਚ ਬੈਰੀਕੇਡ ਲਾਉਂਦੇ ਆ, ਕਿਸਾਨ ਦਾ ਝੰਡਾ ਲੈ ਕੇ, ਪਾਰਟੀ ਦਾ ਝੰਡਾ ਲੈ ਕੇ ਨਹੀਂ, ਕਿਸਾਨ ਦਾ ਝੰਡਾ ਲੈ ਕੇ ਉੱਥੇ ਸਾਰੇ ਪਹੁੰਚੋ। ਇਹ ਕੋਈ ਮਖੌਲ ਆ? ਇਹ ਕੋਈ ਤੁਸੀਂ ਸਮਝਦੇ ਕਿਉਂ ਆਪਣੇ ਆਪ ਨੂੰ ਵੀ ਕਿਸਾਨ ਯਾਰ ਇੱਕ ਰੋਟੀ ਦਿੰਦਾ, ਇੱਕ ਅਨਾਜ ਦਿੰਦਾ, ਤੇ ਤੁਸੀਂ ਉਹਦੇ ਮੂਹਰੇ ਬੈਰੀਕੇਡ, ਇਹ ਤਮਾਸ਼ਾ ਕੀ ਆ? ਤੁਸੀਂ ਅਲੱਗ ਕਰਕੇ ਰੱਖਤਾ ਸਾਨੂੰ 3 ਦਿਨ, ਤੁਸੀਂ ਇੰਟਰਨੈਟ ਬੰਦ ਕਰਤੇ ਅੱਜ ਦੇ ਹੀ, ਤੁਸੀਂ ਕੱਟਤਾ ਪੰਜਾਬ ਨੂੰ ਪਹਿਲਾਂ ਹੀ। ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਡੀ ਥੋੜੀ ਛੋਟਾ ਪਾਣਾ, ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਕਦੇ ਤੁਹਾਨੂੰ ਕੁਝ ਨਹੀਂ ਕਿਹਾ, ਅਸੀਂ ਕਦੇ ਤੁਹਾਡੇ ਹੱਕ ਦੀ ਉਹ ਗੱਲ ਕੀਤੀ ਹੈ, ਤੇ ਤੁਸੀਂ ਸਾਡੇ ਦੁਸ਼ਮਣ ਬਣ ਕੇ ਬੈਠੇ ਹੋ। ਅੱਜ ਮੈਂ ਤੁਹਾਨੂੰ ਦੱਸਾਂ, ਉਹ ਕਿਸਾਨ ਅੱਜ ਗੁਰੂ ਦਾ ਨਾਂ ਲੈਣ ਦਰਬਾਰ ਸਾਹਿਬ ਗਏ ਹੋਏ ਨੇ, ਮੈਨੂੰ ਪਤਾ ਬਹੁਤ ਸਾਡੇ ਸਾਥੀ ਗਏ ਨੇ ਦਰਬਾਰ ਸਾਹਿਬ ਮੱਥਾ ਟੇਕਣ ਵੀ ਅਸੀਂ ਪਿੱਛੇ ਨਹੀਂ ਹਟਣਾ, ਸਿਰ ਜਾਵੇ ਚਾਹੇ ਜਾਵੇ, ਪਿੱਛੇ ਨਹੀਂ ਹਟਣਾ। ਇੱਥੇ ਤੱਕ ਜਿਹੜਾ ਕਿਸਾਨ ਆ, ਨਾਲੇ ਇੱਕ ਗੱਲ ਮੈਨੂੰ ਸੁਣੋ, ਉਹ ਕਿਸਾਨ ਤਾਂ ਰੋਜ਼ ਰੋਜ਼ ਖੇਤ 'ਚ ਘੁਲਦਾ ਮਿੱਟੀ ਨਾਲ ਤੇ ਉਹ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਉੱਥੋਂ ਪੈਦਾ ਕਰਦਾ ਏ, ਤੇ ਤੁਸੀਂ ਸੜਕਾਂ ਤੇ ਕੀ ਕਰ ਲਓਗੇ? ਖੇਤ ਖੇਤ ਨਹੀਂ ਗੇ ਕਿਸਾਨ ਲਈ? ਥੋਤੋਂ ਕਿਸੇ ਤੋਂ ਨਹੀਂ ਤੁਰ ਹੋਣਾ। ਕਿਸਾਨ ਨੂੰ ਤਾਂ ਪਾਣੀ ਭਰ ਦੋ, ਕੁਛ ਭਰ ਲਓ, ਨੇ ਤਾਂ ਖੇਤ ਖੇਤ ਹੋ ਕੇ ਦਿੱਲੀ ਪਹੁੰਚ ਜਾਣਾ। ਤੁਸੀਂ ਆਹ ਬੰਨ ਜੇ ਲਾ ਕੇ ਕੀ ਕਰੋਗੇ? ਇਸ ਕਰਕੇ ਇਹ ਪੰਗੇ ਲੈਣੇ ਬੰਦ ਕਰੋ, ਸਿੱਧੇ ਹੋ ਕੇ। ਜਿਵੇਂ ਉਹਨਾਂ ਨਾਲ ਗੱਲ ਕੀਤੀ ਆ, ਤਿੰਨ ਮੰਤਰੀ ਆਏ ਆ, ਪਰ ਗੱਲਾਂ ਨਾਲ ਵੀ ਮੈਂ ਕਹਿਣਾ ਚਾਹੁੰਦਾ, ਗੱਲਾਂ ਨਾਲ ਇਹਨਾਂ ਨਾਲ ਬਿਲਕੁਲ ਟੇਬਲ ਟਾਕ ਤੇ ਉਦੋਂ ਜਾਓ ਜਦੋਂ ਇਹ ਕਹਿਣਗੇ ਵੀ ਤੁਹਾਡੀ ਆ ਗੱਲ ਮੰਨਦੇ ਹੋ, ਆਜੋ। ਬਿਲਕੁਲ ਇਹ ਬੇਵਕੂਫ ਬਣਾਉਂਦੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਤੱਕ ਇਹੀ ਪਿਊਸ਼ ਗੋਇਲ ਆ ਜਿਹੜਾ ਬਹਿੰਦਾ ਹੁੰਦਾ ਸੀ ਪਹਿਲਾਂ ਮੀਟਿੰਗਾਂ 'ਚ, ਇਹੀ ਮੰਤਰੀ ਸੀ। ਚਲੋ ਅੱਜ ਬਦਲ ਗਿਆ ਕ੍ਰਿਸ਼ੀ ਮੰਤਰੀ, ਪਰ ਉਹ ਦੁਬਾਰਾ ਤੋਂ ਤੁਸੀਂ ਪੁੱਛਣ ਲੱਗੇ ਵੀ ਕੀ ਆ ਜੀ, ਕਿਵੇਂ ਸਮਝੀਏ ਹੁਣ ਅਸੀਂ ਸਾਰਾ ਕੁਝ ਇਹ। ਪਰ ਗੱਲਾਂ ਗਲਤ ਨੇ। ਕਿਸਾਨਾਂ ਨੂੰ ਵੀ ਮੈਂ ਕੋਈ ਸਲਾਹ ਦੇਣ ਵਾਲਾ ਨਹੀਂਗਾ, ਪਰ ਜਿੰਨਾ ਚਿਰ ਇਹ ਕੋਈ ਅਨਾਉਂਸਮੈਂਟ ਨਹੀਂ ਕਰਦੇ, ਇਹਨਾਂ ਕੋਲ ਕੋਈ ਕਮੀ ਨਹੀਂ। ਇਸ ਵਾਰ ਵੀ ਹਜੇ ਵੀ।